ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਆਹ ਤਾਂ ਬਿਨਾਂ ਕਹੇ ਤੇ ਸਤਿ ਸ੍ਰੀ ਅਕਾਲ।
ਬਿਨਾਂ ਕਹੇ ਤੇ ਸਤਿ ਸ੍ਰੀ ਅਕਾਲ ਬੁਲਾਤੀ ਬਈ ਅੱਜ ਬੰਦੇ ਨੇ। ਅੱਜ ਦਾ ਨੰਬਰ ਲੈ ਗਿਆ।
ਹਾਂ, ਨੰਬਰ ਲੈ ਗਿਆ ਅੱਜ।
ਅੱਜ ਕਿੱਧਰ ਨੂੰ ਚੱਲੇ ਬਈ ਫਿਰ?
ਮੀਂਹ ਫੇਰ
ਦੱਸ ਕੇ ਕਿੱਥੇ ਚੱਲੇ ਆ?
ਅਸੀਂ ਜੀਰੀ ਵੱਢਣ ਚੱਲੇ ਆ।
ਜੀਰੀ ਵੱਢਣ ਆਏ, ਮੀਂਹ ਤਾਂ ਪੈਂਦਾ, ਜੀਰੀ ਵੱਢਣ
ਮੀਂਹ ਤਾਂ ਪੈਂਦਾ।
ਜਦ ਮੀਂਹ ਹਟ ਗਿਆ ਫਿਰ ਵੱਢਣ ਜਾਵਾਂਗੇ, ਜਦ ਮੀਂਹ ਪੈਣ ਲੱਗ ਗਿਆ ਫਿਰ ਕੱਲ ਨੂੰ ਵੱਢ ਹੋਊਗੀ।
ਉਹੀ ਗੱਲ ਹੈ ਨਾ।
ਅਸੀਂ ਜਵੀ ਦਾ ਮੁਆਇਨਾ ਕਰਨ ਚੱਲੇ ਆ।
ਚੱਲੇਗਾ, ਅਸੀਂ ਜਵੀ ਦੇਖਣ। ਜਵੀ ਦੇਖਣ ਚੱਲੇ, ਜੰਮਿਆ ਕਿ ਨਹੀਂ ਜੰਮੀ?
ਵੀ ਮੀਂਹ ਦਾ ਪਿਆ ਕਿਆ ਬਣੂਗਾ?
ਹਾਂ, ਵੀ ਕਿੰਨਾ ਕੁ ਮੀਂਹ ਪੈ ਗਿਆ। ਠੀਕ ਨੀ ਗੱਲ? ਹਾਂ, ਬੀਜ ਵੀ ਬਹੁਤ ਪਿਆ ਵਾ, ਹੈ ਤਾਂ ਨਹੀਂ ਘਰ ਦਾ ਹੀ ਤਾਂ 10,000 ਦਾ ਪਿਆ ਪਿਆ।
ਮੁੱਲ ਤਾਂ 10,000 ਤੇ ਵੀ ਟੱਪ ਇਹਨਾਂ ਦਾ ਘਰ ਦੇ ਕਰਕੇ।
ਘਰ ਦੇ ਕਰਕੇ ਆ।
ਉਹਦਾ ਘਰ ਦੇ ਕਰਕੇ ਬਚਾਓ ਆ।
ਹੋਰ?
ਹਾਂ। ਰੇਟ ਘੱਟ ਲਾਇਆ ਆਪਾਂ ਨੇ।
ਨਹੀਂ ਤਾਂ 70 ਰੁਪਏ ਆ। ਹੋਰ? ਆਪਾਂ ਨੇ ਪਾਏ ਤਾਂ 1 ਕੁਇੰਟਲ 75 ਕਿਲੋ ਹੈ ਨਾ। ਉਹੀ 10-12 ਹਜ਼ਾਰ ਦਾ ਹੋ ਗਿਆ।
35 ਕਿਲੋ ਹਿਸਾਬ ਨੂੰ ਪਾਇਆ ਤਾਂ।
ਹਾਂ, 12।
ਬੰਦੇ ਬੰਦੇ ਕਹਿੰਦੇ ਵੱਧਾ ਵਾ ਤਾਂ ਮੈਂ ਠੀਕ ਹੈ, ਵੱਧਾ ਨਹੀਂ ਹੈਗਾ।
1 ਕੁਇੰਟਲ 75 ਕਿਲੋ ਪਾਇਆ ਆਪਾਂ ਨੇ ਯਾਰ।
ਹਾਂ।
ਡਾਕਰ ਜ਼ਮੀਨ ਰੱਖਦੀ ਆ ਬਾਈ।
ਰੱਖਦੀ ਵੀ ਹੈਗੀ ਬਾਈ ਆ, ਜੇ ਹੁਣ ਕਣੀਆਂ ਨਾ ਪੈਂਦੀਆਂ, ਹੁਣ ਕੁਛ ਕਹਿ ਲਾ ਬੰਮੇ।
ਇਹ ਤਾਂ ਹੈ।
ਜੇ ਹੁਣ ਕਣੀਆਂ ਨਾ ਪੈਂਦੀਆਂ, ਉਹਨੇ ਬੀਜ ਰੱਖਣਾ ਹੀ ਉੱਪਰਲਾ ਰਹਿ ਜਾਣਾ ਤਾਂ। ਪਾਣੀ ਲੱਗੇ ਤੇ ਜੰਮਣਾ ਤਾਂ। ਹੁਣ ਦਾਣਾ ਨਾ ਜੰਮਿਆ ਹੋਣਾ।
ਉਹ ਚ ਹਵਾ ਪੈ ਜਾਂਦੀ ਆ।
ਹੋਰ?
ਹਵਾ ਦਾ ਫਰਕ ਆ।
ਮੀਂਹ ਨਾ ਅੱਜ ਪਿਆ, ਕੱਲ ਤੱਕ ਕੁਛ ਨਹੀਂ ਮੀਂਹ ਕੱਲ ਤੱਕ ਕੁਛ ਨਹੀਂ ਪਿਆ ਹੈਗਾ।
ਇੱਧਰ। ਹਾਂ, ਇਹ ਤਾਂ ਹੈ।
ਅਸਲੀ ਮੀਂਹ ਤਾਂ ਅੱਜ ਪਿਆ ਬਾਈ। ਅੱਜ ਚੰਗਾ ਮੀਂਹ ਪੈ ਲਿਆ।
ਮੀਂਹ ਅੱਜ, ਹਾਂ, ਪੂਰਾ।
ਆ ਤਿੰਨ ਝੱਟਾਂ ਲਾਈਆਂ ਹੁਣ ਕੱਢ ਕੇ।
ਐਨ ਪੂਰਾ, ਪੂਰਾ।
1 ਵਜੇ ਤੇ ਲੈ ਕੇ
ਅੱਜ ਤਾਂ ਬਾਬੇ ਹੋਰਾਂ ਨੇ ਸਮੋਸੇ, ਹੈ ਬਾਈ, ਬਾਬੇ ਹੋਰਾਂ ਨੇ ਨਾ ਸਮੋਸਾ ਰਿਹਾ ਉੱਥੇ, ਕਹਿੰਦੀ ਸਾਰੇ ਬਣ ਬਣ ਕੇ ਹੁਣ ਤੇ ਨਾ ਬ੍ਰੈਡ ਰਹੇ। ਝੜੀ ਮੈਂ ਸਭ ਕਹਿੰਦਾ।
ਇਹ ਤਾਂ ਸਹੀ ਐਨ ਪੂਰੀ ਰੌਣਕ ਲੱਗੀ ਪਈ ਦੁਕਾਨ ਪਰ।
ਹੁਣ ਵੀ ਮੋਟਰਸਾਈਕਲ ਖੜਾ ਹੈ।
ਤਾਂ ਹੈ ਉਹ।
ਕਦੀ ਮੀਂਹ ਪੈਣ ਲੱਗ ਜਾਵੇ ਹੱਥ ਜੁਵੇ, ਪੈਣ ਲੱਗ ਜਾਵੇ ਹੱਥ ਜੁਵੇ।
ਹੋਰ?
ਏਦਾਂ ਹੀ ਹੋਇਆ ਰਿਹਾ।
ਤੂੰ ਕਿਆ ਕਹਿੰਦਾ ਫਿਰ? ਇਹ ਹੱਥ ਜੋੜੀ ਖੜਾ, ਬਾਬਾ, ਬਾਬਾ ਜੀ ਠਾ ਦੇ, ਹੁਣ ਠੰਡ ਬਹੁਤ।
ਕੱਪੜੇ ਦੇਖ ਲੈ ਤੂੰ, ਸਾਰੀ ਕਾਲੇ ਹੀ ਕਾਲੇ ਪਾਈ ਫਿਰਦਾ।
ਵੱਟਾਂ 'ਚ ਪਾਣੀ ਖੜ ਗਿਆ ਇੱਧਰ ਆ।
ਆ ਤਾਂ ਬਰਸੀਨ।
ਇਹ ਤਾਂ ਬਰਸੀਨ ਬੀਜਿਆ ਵਾ। ਉਹ ਲਾਈਨਾਂ 'ਚ ਖੜਾ ਹਾਂ।
ਆਏਂ ਤਾਂ ਹੈ ਨਹੀਂ, ਧਾਨਾਂ ਦੇ ਵੱਟਾਂ ਮੈਂ ਦੇਖਿਆ, ਮਾੜਾ ਮੋਟਾ ਚੁਬੜੀਆਂ ਹੈ।
ਉਹ ਆਏਂ ਤਾਂ ਯਾਰ ਹੁਣ ਨਹੀਂ, ਕੱਲ ਨੂੰ ਨਹੀਂ ਚੱਲਦੀ।
ਯਾਰ ਕੱਲ ਨੂੰ ਮਸ਼ੀਨ ਨਹੀਂ ਚੱਲਣੀ ਜਾਣੀ। ਪਰਸੋਂ ਚੱਲੂਗੀ।
ਪਰਸੋਂ।
ਰੇਸਲੀ ਜ਼ਮੀਨ ਮਾ ਕੁਛ ਕਹਿ ਲਾ।
ਮੰਡ 'ਚ ਨਹੀਂ ਚੱਲਦੀ।
ਪਰਸੋਂ ਨੂੰ ਉੱਥੇ ਚੱਲ ਪਊਗੀ।
ਮੰਡ ਮਾ ਚੱਲੂਗੀ ਨਹੀਂ? ਡਾਕਰ ਹੈ ਉਹ, ਉਹਦਾ ਯਾਰ, ਟੇੜਾ ਬਹੁਤ ਹੈ।
ਮਸ਼ੀਨ ਜ਼ਿਆਦਾ ਉੱਥੇ ਚੱਲੂਗੀ ਜਿਹਨੇ ਸੋਕਾ ਹੀ ਲਵਾਇਆ ਵਾ ਤਾਂ।
ਸੋਕਾ ਹੀ ਲੱਗਿਆ ਸਾਡੇ। ਸਾਡੇ ਸੋਕਾ ਹੀ ਤਾਂ ਹੋਰ ਕੀ।
ਨਹੀਂ, ਸੋਕੇ ਇੱਕ ਹੋਰ ਆ ਨਾ, ਸੋਕਾ ਹੁੰਦਾ ਇੱਕ ਰੇਤਲੀ ਜੀ ਭੱਸੀ ਜਿਵੇਂ ਥੋੜੇ ਡਾਕਰ ਆ, ਡਾਕਰ ਦੇ ਉੱਪਰ ਨਾ ਗਲਿਆ ਜਾਂਦੀ ਆ ਉੱਪਰ ਡਾਕਰ।
ਇਹ ਤਾਂ ਗਲਿਆ ਜਾਂਦੀ ਆ।
ਆਹੋ। ਬਾਕੀ ਗੰਨਾ ਦੇਖਦੇ ਆ ਬਾਈ ਗੰਨਾ ਵੀ ਤਾਂ ਪਤਾ ਲੱਗ ਜਾਣਾ, ਗੰਨਾ ਗਿਰਿਆ ਹੋਊਗਾ ਨਾ।
ਕੱਲ ਨੂੰ ਧੁੱਪ ਨਿਕਲੀ ਤਾਂ ਪਰਸੋਂ।
ਰੌਂਦਾ ਵਾਲਾ?
ਹਾਂ।
ਆ ਤਾਂ ਗਿਰ ਗਿਆ ਮੇਰਾ ਇੱਧਰ 18 ਦਾ ਖਾਸਾ।
ਆ ਗਿਰ ਗਿਆ?
ਗੰਨਾ ਤਾਂ ਗਿਰਨਾ ਹੀ ਆ ਯਾਰ, ਹੁਣ ਟਾਈਮ ਤਾਂ ਕਿਹੜਾ ਆ ਗਿਆ।
ਕੱਲ ਤਾਂ ਮੀਂਹ ਹੈ ਵੀ ਤਾਂ ਇੰਨਾ, ਤਾਂ ਵੀ ਗਿਰ ਗਿਆ, ਅੱਜ ਤਾਂ ਖੜਨਾ ਹੀ ਗਿਆ ਤਾਂ ਉਹਨੇ।
ਹਵਾ ਵੀ ਤੀ, ਕੱਲ ਹਵਾ ਵੀ ਤੀ।
ਯਾਰ ਸਵੇਰ ਦਾ ਰੁਕਿਆ ਤਾਂ ਹੈ ਨਹੀਂ ਇਹ। ਰੁਕਿਆ ਸਵੇਰ ਦਾ?
ਉਹ ਚੱਲ ਹੁਣ ਅਗਲੇ ਮਹੀਨੇ ਮਿੱਲ ਵੀ ਚੱਲ ਪੈਣੇ।
ਹਾਂ, ਹੁਣ ਹਵਾ ਚੱਲੀ ਥੋੜੀ ਜੀ।
ਹਾਂ।
ਕਿਤੇ ਨਹੀਂ, ਹੁਣ ਕੋਈ ਚੱਕਰ ਨਹੀਂ ਹੈਗਾ, ਗਿਰ ਗਿਆ, ਗਿਰ ਗਿਆ।
ਗਿਰ ਗਿਆ, ਹੁਣ ਆਪਾਂ ਕਿਹੜਾ ਕਰ ਸਕਦੇ ਆ। ਆਹ ਦੇਖ ਲੈ, ਆਹ ਖੇਤ ਵਿੱਚ ਕੁਛ ਨਹੀਂ ਕਰਿਆ ਵਾ।
ਆਲੂਆਂ ਨੂੰ ਬਾਈ, ਆਲੂਆਂ ਨੂੰ ਤਿਆਰ ਕਰਿਆ।
ਇਹ ਆਲੂਆਂ ਨੂੰ ਤਿਆਰ ਕਰਿਆ ਵਾ, ਦੇਖ ਲੈ।
ਖਾ ਲਿਆ, ਤਿੰਨ ਝੱਟਾਂ ਲਾਈ ਆ ਮੈਂ ਫਿਰ ਵੀ।
ਆਹ ਦੇਖ ਲੈ, ਉਹੀ ਕਹਿੰਦਾ ਮੈਂ ਤੈਨੂੰ।
ਜੀਰੀ ਵਾਲੇ ਵੱਢ ਆ ਇਹ।
ਇਹ ਜੀਰੀ ਵਾਲਾ ਉਹਨੇ ਵਾਹ ਕੇ ਉਦਣ ਤਿਆਰ ਕਰਿਆ ਤਾਂ ਵੀ ਆਲੂ ਲਾਈਏ।
ਹੋਰ?
ਦੇਖ ਲੈ ਵੀ ਐਨ ਪਾਣੀਓਂ ਪਾਣੀ ਖੜਾ ਇਹਨਾਂ 'ਚ।
ਖੜਾ ਕਿ ਨਹੀਂ ਪੂਰਾ? ਹੁਣ ਇਹ 'ਚ 10 ਦਿਨ ਆਲੂ ਨਹੀਂ ਲੱਗਣੇ ਹਲੇ।
ਨਹੀਂ ਲੱਗਦੇ।
ਨਹੀਂ ਲੱਗਦੇ।
ਨਾਰਮਲੀ 10 ਦਿਨ ਆਲੂ, ਕਿਉਂਕਿ ਦੇਖ 2-3 ਦਿਨ, 4 ਦਿਨ ਸੁੱਕਣ ਨੂੰ ਤੇ ਬਾਅਦ ਫੇਰ ਵਾਹ ਭਈਆ।
ਬੱਤ ਆਉਣੇ ਲੱਗ ਜਾਣੇ।
ਫੇਰ ਵਾਹ ਭਈਏ ਨੇ ਸੁਕਾਉਣਾ ਇਹ।
ਆਇਆ ਵਾ ਖੇਤ ਸਾਲਾ, ਬੱਤ ਵੀ ਹੌਲੀ ਹੌਲੀ ਆਉਂਦਾ ਫਿਰ।
ਮੇਰੇ ਕੋਲ ਇੱਕ ਆਈਡੀਆ ਤਾਂ ਹੈਗਾ,
ਮੈਨੂੰ ਲੱਗਦਾ ਤੁਹਾਡੇ ਫੇਰ ਭਈਆਂ ਦੀ ਵਢਾਉਣੀ ਪੈਣੀ, ਮਸ਼ੀਨ ਚੱਲਣੀ ਚਾਹੀਦੀ।
ਨਹੀਂ, ਮੇਰੇ ਸੁੱਕਾ ਏ, ਪਾਣੀ ਨਹੀਂ ਆਇਆ।
ਇੱਕ ਆਈਡੀਆ ਹੈ।
ਤੇਰੇ ਕੋਲ ਕਾਹਦਾ ਆਈਡੀਆ?
ਸੁਣਾ ਆਈਡੀਆ ਕਾਹਦਾ ਤੇਰੇ ਕੋਲ?
ਤੇਰੇ ਕੋਲ ਕਾਹਦਾ ਆਈਡੀਆ ਤੇਰੇ ਕੋਲ?
ਕੰਮ ਕਰੂਗਾ ਤੇ ਨਹੀਂ, ਆਪਾਂ ਨੂੰ ਖੇਤ ਦੀ ਪੱਲੀ ਲੈਣੀ ਪੈਣੀ ਆ, ਫਿਰ ਉਹਨਾਂ ਪਰ ਵਿਛਾ ਦੇਣੀ।
ਪੱਲੀ?
ਹਾਂ।
ਸਾਲਾ ਇੱਡੀ ਪੱਲੀ ਲਿਆਊਗਾ ਹੁਣ?
ਮੈਂ ਬੋਲਿਆ ਹੀ ਤਾਂ ਕਿ ਕੰਮ ਨਹੀਂ
ਤੂੰ ਮਹਾਰਾਜ ਨੂੰ ਕਹਿ ਦੇ।
ਪਹਿਲਾਂ ਸੁਣ ਤਾਂ ਲੈ। ਹਾਂ। ਕਹਿੰਦਾ ਮੈਂ ਤਾਂ ਕਹੀ ਤੇ ਵੀ ਸਭ ਤੇ ਕੰਮ ਹੋਣਾ ਨਹੀਂ ਇਹ। ਤੁਸੀਂ ਮੰਨਣੀ ਨਹੀਂ ਹੈਗੀ।
ਮੈਂ ਬੋਲਿਆ ਏ ਹੋਊਗਾ ਜਾਂ ਨਹੀਂ?
ਹਾਂ, ਹੋਊਗਾ ਜਾਂ ਨਹੀਂ ਹੋਊਗਾ। ਇਹਨੇ ਇਹ ਕਿਹਾ।
ਲੱਗਦਾ ਨਹੀਂ ਹੋਣਾ।
ਹਾਂ, ਨਹੀਂ ਹੋਊਗਾ। ਐਡੀ ਪੱਲੀ ਨਹੀਂ ਆ ਸਕਦੀ।
ਫਿਰ ਮੇਰੇ ਕੋਲ ਇੱਕ
ਇਹ ਤਾਂ ਰੱਬੇ ਕਿਰਪਾ ਕਰ ਸਕਦਾ।
ਲੱਗ ਗਿਆ ਗਿਰਨ ਫੁੱਲ ਹੈ।
ਆ ਦੇਖ ਲੈ ਬਾਈ ਖੇਤਾਂ 'ਚ ਪਾਣੀ।
ਕਿਹੜੇ ਹਿਸਾਬ ਨਾਲ ਹੁਣ ਵੀ ਫੁੱਲ ਗਿਰ ਰਿਹਾ ਮੀਂਹ ਬਾਹਰ।
ਤੇਜ਼ ਕਰਦੇ ਪੂਰੇ।
ਆ ਲੈ।
ਉਹ ਕਿਤੇ ਦਿਖਦਾ ਨਹੀਂ।
ਚਲ ਡਰਾਈਵਰ ਨੂੰ ਤਾਂ ਦਿਖਦਾ ਜੀ, ਆਪਾਂ ਨੂੰ ਘੱਟ ਦਿਖਦਾ ਉਹ।
ਨਾਲੇ ਹੱਥ ਧੁੱਪ ਹੀ ਨਿਕਲਣੇ ਨੂੰ ਹੁੰਦੀ ਐ। ਚੱਲ ਜਾ ਹੁਣ ਡੇਵਾ ਜਾ ਉਤਰ ਲੈਣਾ ਅੱਜ। ਹਨਾ?
ਇਹ ਤਾਂ ਹੈ। ਅੱਜ ਦਾ ਦਿਨ ਦੱਸਿਆ ਹੋਊਗੀ।
ਹਾਂ।
ਅੱਜ ਦਾ ਜ਼ੋਰ ਲੱਗ ਲੈਣਾ।
ਹੋਰ ਕੀ।
ਬਾਈ ਨੇ ਪੈਣਾ ਵੀ ਹੈਗਾ ਤਾਂ।
ਹਾਂ, ਚੱਲ ਦੇਖਦੇ ਆ ਕਿਆ ਬਣਦਾ।
ਹਾਂ, ਜਲਦੀ ਯਾਰ, ਹੁਣ ਇੱਧਰ ਤਾਂ ਗੰਨੇ
ਖਾਸਾ ਗਿਰ ਗਿਆ ਯਾਰ।
ਬਹੁਤ ਪੈਦਾ।
ਗੰਨੇ ਤਾਂ ਅੱਧੇ ਗਿਰ ਵੀ ਗਏ, ਸਾਹਮਣੇ ਦੇਖੋ।
ਕੋਈ ਗੱਲ ਨਹੀਂ, ਹੁਣ ਨਹੀਂ ਕੋਈ ਚੱਕਰ ਹੈਗਾ, ਗਿਰ ਗਿਆ, ਗਿਰ ਗਿਆ।
ਹੈਗੇ ਆ ਮੇੜੇ ਜਿਹੇ ਟੇਢੇ ਹੋਏ ਆ।
ਉਹ ਹੋ ਗਏ ਖਾਸੇ।
ਹਵਾ ਪੈ ਗਈ ਬਹੁਤ।
ਹਵਾ ਪਈ।
ਬੂਟਿਆਂ ਕਰਕੇ ਰੋਕ ਕੇ ਵੱਜ ਗਈ ਹਵਾ।
ਹੁਣ ਮੇੜੇ ਸਵੇਰ ਨੂੰ ਸਿੱਟਣੇ ਪੈਣੇ ਅੰਦਰ ਨੂੰ।
ਹਾਂ।
ਹਨਾ?
ਗੇਰ ਅੰਦਰ ਧੱਕ ਦੇਣੇ ਪਣੇ ਸਾਰੇ।
ਗੇਰ ਦਿਓ।
ਨਹੀਂ, ਇੰਨਾ ਵੀ ਸੜਕ ਨਹੀਂ ਗਿਰਿਆ ਕੋਈ ਮੇੜਾ।
ਨਹੀਂ, ਫੇਰ ਹੁਣ ਚੱਕਣਾ ਪੈਣਾ ਤਾਂ।
ਹਾਂ, ਹੁਣ ਚੱਕਣਾ ਪੈਣਾ ਤਾਂ, ਤਾਂ ਹੀ ਤਾਂ ਆਏ ਤੇ।
ਆ ਗਿਰ ਗਿਆ।
ਹਾਂ।
ਇੱਥੇ ਤਾਂ ਫਿਰ ਤੋੜ ਦਿੰਦਾ ਇਹ।
ਹੁਣ ਗੰਨੇ ਵਾਲੇ ਖੇਤ 'ਚ ਤੇ ਪਾਣੀ ਘੱਟ ਖੜਾ, ਖੜਾ ਹੈਗਾ ਥੋੜਾ ਜਿਹਾ।
ਹਵਾ ਨਾ ਆਵੇ, ਜੇ ਹੁਣ ਹਵਾ ਆ ਗਈ ਵਿਛਾਉਣਾ ਵਿਛ ਜਾਣਾ।
ਹੈਂ?
ਹੁਣ ਹਵਾ ਆ ਗਈ ਵਿਛਾਉਣਾ ਵਿਛ ਜਾਣਾ।
ਸਾਈਡਾਂ ਹੀ ਵੱਜੀ ਹੋਈ ਹਵਾ, ਵਿੱਚ ਨਹੀਂ ਹੈਗਾ, ਆਪ ਜਾਲੇ ਨਹੀਂ ਗਿਰਿਆ ਹੈਗਾ ਜਮੀ।
ਹੈਗਾ ਬੱਚਾ।
ਆ ਵੀ ਹੈਗਾ।
ਉਹ ਹੈਗਾ ਗੰਨਾ ਦੇ ਆ ਦੇ।
ਉਹ ਆਹ ਤਾਂ ਬੜੀ ਹਵਾ ਉਰੇ ਨੂੰ।
ਇੱਥੇ ਨੂੰ ਬੜੀ ਹਵਾ ਯਾਰ। ਆ ਦੇਖ।
ਆ ਤਾਂ ਮੈਂ ਮੇੜਾ ਦੂਰ ਨੂੰ ਕਰਨੇ ਫਿਰਦਾ ਟਰਾਂਸਫਾਰਮਰ ਤੇ। ਇਹ ਤਾਂ ਕਰਤੇ ਨੇ।
ਇਹ ਤਾਂ ਕਰਤੇ ਨੇ।
ਵੱਜ ਲਈ ਹਵਾ ਤਾਂ।
ਵੱਜ ਲਈ ਹਵਾ।
ਠੀਕ ਹੈ, ਠੀਕ ਹੈ, ਕੁਛ ਨਹੀਂ ਹੈਗਾ, ਇੰਨਾ ਨਹੀਂ ਹੈਗਾ। ਠੀਕ ਹੈ ਕੰਮ।
ਉਹ ਜੈਲੇ ਵਾਲਾ ਵੀ, ਉਧਰ ਨੂੰ ਜੈਲੇ ਵਾਲਾ ਵੀ ਗੇਰਿਆ
ਯਾਰ, ਵਜਨ ਹੋਇਆ ਵਾ, ਸਵੇਰ ਦਾ ਵਜਨ ਇਹ ਆ ਬੰਮੇ ਉੱਪਰ।
ਉਹ ਤਾਂ ਹੈ ਉਹ ਯਾਰ।
ਵਜਨ ਆ
ਸਾਡੇ ਵਾਲਾ ਤਾਂ ਪਹਿਲਾਂ ਹੀ ਗਿਰ ਲਿਆ ਨਾ।
ਸਾਡੇ ਵਾਲਾ ਤਾਂ ਪਹਿਲਾਂ ਹੀ ਗਿਰਿਆ ਵਾ ਵਿਚਾਰਾ।
ਇਹਦੇ ਵੀ ਇੱਧਰ ਵੀ ਪੈ ਗਈ ਬੂਟਿਆਂ 'ਚ ਹਵਾ ਇਹਦੇ।
ਉਹ ਹਵਾ ਪੈਂਦੀ ਆ ਯਾਰ।
ਕੋਈ ਗੱਲ ਨਹੀਂ, ਹੁਣ ਤਾਂ ਸਿਰੇ ਹੀ ਆ ਕੰਮ।
ਚੱਲ ਰੱਬ ਦੇ ਰੰਗ ਆ ਯਾਰ ਇਹ ਤਾਂ।
ਜਿੱਥੇ ਰੱਖਣੇ ਨਾ, ਉੱਥੇ ਹੀ ਰੱਖਣੇ ਆ।
ਹਾਂ।
ਜਿੰਨਾ ਮਰਜ਼ੀ ਬੰਦਾ ਜ਼ੋਰ ਲਾ ਲਵੇ।
ਜਿੰਨਾ ਮਰਜ਼ੀ।
ਹਾਂ, ਉੱਥੇ ਹੀ ਰੱਖਣੇ।
ਜਿੱਕਣਾ ਦਾਤੇ ਨੇ ਕਰਨਾ ਹੈ। ਹੁਣ ਉਦਣ ਤੇਰਾ ਮਨ ਨਹੀਂ ਕਰਿਆ ਇਹਨੂੰ ਵਢਾਉਣ ਨੂੰ।
ਮੇਰਾ ਮਨ ਇਹ ਨਹੀਂ ਮੰਨਿਆ ਉਦਣ।
ਉਹੀ ਕਿਹਾ।
ਉਹਨੇ ਕਿਹਾ ਹੁਣ ਵੱਢ ਦੇਣੀ, ਕਹਿੰਦਾ
ਹੁਣ ਆਹ ਦੱਸ, ਕਿਆ ਫਰਕ ਤਾਂ ਇਹਨੂੰ?
ਹਾਂ, ਆਪਕੋ
ਉਹ ਛੱਡਤੀ, ਪੱਕੀ ਵੀ ਤੀ, ਇੰਨੀ ਕੁ ਵਢਾ ਕੇ ਲੰਘ ਗਿਆ।
ਕਿਹੜਾ ਹੁਣ ਕਿੱਥੇ ਚੱਲਣੀ ਇੱਥੇ? ਉਹਦਾ 3-4 ਦਿਨ ਆਰਾਮ ਹੈ।
ਆਰਾਮਦਾਰੀ।
ਫੇਰ ਚੱਲ ਆਏ ਆ ਵੀ ਉਰੇ ਖੜੀ ਹੈ ਜੀਰੀ ਸਾਰੀ।
ਹਾਂ।
ਬੀਜ ਹਾਈਬ੍ਰਿਡ ਨਹੀਂ ਹੈਗੇ ਐਤਕੀ।
ਆ ਲੱਗਦਾ ਹੈ ਆਪਾਂ ਮੰਡ ਵਾਲੇ ਖੇਤ ਮਾ ਜਾ ਰਹੇ ਆ।
ਉਹ ਮੰਡ ਨੂੰ ਹੀ ਜਾ ਰਹੇ ਆ।
ਜਾ ਰਹੇ ਆ, ਹੋਰ ਕਿੱਥੇ ਜਾਣਾ ਹੁਣ?
ਮੈਨੂੰ ਲੱਗਿਆ ਇੱਥੇ ਗੱਡੀ ਲਾਉਂਗੇ।
ਇਹ ਤਾਂ ਸਾਡੇ ਬੰਦੇ ਆਏ ਵੇ ਇੱਧਰ ਨੂੰ ਹਲੇ।
ਕੌਣ?
ਨਿਆਣੇ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਐਤਕੀ ਨਾ ਗੰਨੇ ਪਹਿਲਾਂ ਪਾਣੀ ਨਹੀਂ ਤਾਂ ਲਾਇਆ ਗੰਨੇ ਨੂੰ।
ਹਾਂ।
ਹੁਣ ਸੁੱਕਾ ਤਾਂ ਜਮਾਂ ਹੀ, ਹੁਣ ਮੀਂਹ ਪੈਂਦੀ ਸਾਰੇ ਗਲੇ ਆ ਗਈ ਧਰਤੀ। ਜੇ ਤਾਂ ਗਿੱਲਾ ਜਿਹਾ ਹੋਵੇ ਫੇਰ।
ਪਾਣੀ ਸਭ ਨੇ ਸੋਕਾ ਲਵਾਇਆ ਤਾ ਬਾਈ ਧਾਨਾਂ ਨੂੰ ਵੀ।
ਯਾਰ ਡਰਦੇ ਆ ਨੇ ਧਾਨਾਂ ਨੂੰ, ਉਦੋਂ ਤਾਂ ਸੋਕਾ ਲਵਾਤਾ ਪੈਣਾ, ਮੀਂਹ ਤੁਹਾਡੇ ਪਏ ਆ।
ਸੜਕ ਤੋਂ, ਇਹਨੇ ਤਾਂ ਸੜਕ ਹੀ ਤੋੜਤੀ।
ਚੱਲ ਕੋਈ ਨਹੀਂ।
ਇੱਥੇ ਪਾਣੀ ਦੇਖੋ, ਇੱਧਰ ਦੇਖੋ।
ਦੇਖ ਲੈ ਦੁਬਾਰਾ ਪੰਤਾਲਾ ਐਨ ਚੱਲ ਪਏ।
ਸੂਰਜ ਮਾ ਜਾ ਚਮਕਦਾ ਹੁਣ।
ਪੰਤਾਲੇ ਫੁੱਲ ਫੇਰ।
ਚੱਲ ਪਏ।
ਕੱਲ੍ਹ ਨੂੰ ਨਾ ਜਿਹੜੇ
ਆਹ ਦੇਖ ਲਾ ਉਧਰ ਹੁਣ ਸੂਰਜ ਵੀ ਨਿਕਲਿਆ ਆ।
ਸਾਰੇ ਗਿਰ ਕੇ ਗੰਨੇ।
ਉਹ ਮੀਂਹ ਪੈਂਦੇ ਵਿੱਚ ਸੂਰਜ ਆ ਗਿਆ ਹੁਣ। ਹੁਣ ਤਾਂ ਭੱਜੂਗੇ ਨਹੀਂ।
ਤੇ ਗੰਨੇ।
ਉਹ ਕਰ ਕਿਆ ਸਕਦਾ ਤੂੰ?
ਮੈਂ ਤਾਂ ਕੁਝ ਨਹੀਂ ਕਰਦਾ, ਮੈਂ
ਹਟ ਜਾਣਾ ਬਾਈ, ਹੁਣ ਨਹੀਂ ਪੈਣਾ।
ਹਟ ਜਾਣਾ, ਧੁੱਪਾਂ ਨਿਕਲੇ। ਆ ਦੇਖੋ ਇੱਧਰ ਪਾਣੀ।
ਪਾਣੀ ਜ਼ਿਆਦਾ ਆਵੇ।
ਇਹ ਵੀ ਤਾਂ ਤੇੜ ਪਈ ਹੋਈ ਆ ਉਰੇ। ਕਹਿੰਦਾ ਬੜੇ ਕਿਤੇ ਲੱਤੋਂ ਵੀ ਪਾਣੀ।
ਨਹੀਂ ਮੈਂ ਤੇੜ ਨਹੀਂ ਪੈਂਦੀ ਉਹਦੇ, ਜਿੰਨੀ ਛੋਟੀ ਆ ਇਹ।
ਹਾਂ।
ਤੇੜ ਪੈਂਦੀ ਸਾਡੇ ਉੱਥੇ।
ਸੜਕ ਪਰ ਵੀ ਅੱਜ ਮੀਂਹ ਪੈ ਗਏ ਕਰਕੇ ਪਾਣੀ ਕਿੰਨਾ ਖੜਾ।
ਸੜਕ ਪਰੇ ਇੱਧਰ ਮੀਂਹ ਜ਼ਿਆਦਾ ਗਿਰਦਾ ਹੈ ਬਾਈ। ਇੱਧਰ ਊਂ ਵੀ ਮੀਂਹ ਜ਼ਿਆਦਾ। ਪਰ ਜੀਰੀ ਦੇਖ ਲੈ ਸਾਰੀ ਉਹ ਖੜੀ ਆ ਹਲੇ।
ਦੇਖ ਲਓ।
ਉਹ ਉਹਦੇ ਗੱਡੀ ਕਿੱਥੇ ਗੇਰੀ ਵੀ ਕਿਸੇ ਨੇ। ਉਹ ਉਹਦੇ ਆਪਣੀ ਮੋਟਰ ਕੋਲ ਨੂੰ ਗੱਡੀ ਕਿੱਥੇ ਗੇਰੀ ਵੀ ਖੇਤ ਮਾ। ਉਹ
ਕਿੱਥੇ ਆ?
ਉਹ ਦੇਖ।
ਚੱਲ ਜਾ ਕੇ ਪਤਾ ਲੱਗ ਜੂਗਾ। ਹਾਂ, ਸਾਨੂੰ ਨਹੀਂ ਦਿਖਦਾ ਇੰਨੀ ਦੂਰ, ਰੇਂਜ ਨਹੀਂ ਸਾਡੀ ਗਈ ਨਹੀਂ।
ਉਹ ਲੈ ਕੇ ਉਹ ਉਹ ਰੋਪੜ ਵਾਲੇ ਆਏ, ਰੋਪੜ ਵਾਲੇ ਆਏ ਵੇ ਹੁਣੇ।
ਤੂੰ ਨਾ ਗੇਰ ਲਈ ਹੁਣ। ਖਬਰੇ ਖੜਾਈ ਵੀ ਉਹ, ਤੈਨੂੰ ਕਿਆ ਪਤਾ ਇੱਥੇ ਤੇ।
ਉੱਥੇ ਜਾਣੀ ਨਹੀਂ ਗੱਡੀ ਮੋਟਰ ਪਰ, ਸਾਨੂੰ ਪਤਾ ਹੈ।
ਕਿਆ ਪਤਾ ਮੀਂਹ ਦੇ ਪਹਿਲਾਂ ਹੀ ਆਏ ਵੇ ਆ।
ਸੜਕ ਪਰੇ ਖੜੀ ਉਰਾ।
ਆਹੋ, ਸੜਕ ਪਰੇ ਖੜੀ ਦਿਖਦੀ ਆ ਉਹ।
ਨਹੀਂ, ਮੈਨੂੰ ਮੋਟਰ ਕੋਲ ਲੱਗਦੀ ਪਹਿਲਾਂ ਖੜੀ।
ਲੈ, ਸੂਰਜ ਨਿਕਲਿਆ। ਲੈ ਹੁਣ ਪੰਮੇ ਸਾਫ਼ ਹੈ ਮੌਸਮ।
ਉਹ ਉਹਦੇ ਖੜੀ ਵੀ ਟੇਢੀ ਜੀ ਕਰਕੇ ਉਹ।
ਆਹ, ਖੇਤ ਵਿੱਚੇ ਆ।
ਉਹ ਨਿਕਲਣੀ ਨਹੀਂ ਹੁਣ, ਜ਼ੋਰ ਲਾ ਲਵੇ।
ਨਾ, ਹੁਣ ਧੁੱਪਾਂ ਦੇਖ ਲੈ, ਇੱਥੇ ਪੁੱਜੇ ਆਪਾਂ, ਮੀਂਹ ਹਟ ਗਿਆ।
ਜਵੀ ਤਾਂ ਜੰਮੀ ਵੀ ਨਹੀਂ ਹੈਗੀ।
ਹੁਣ ਨਹੀਂ ਥੱਲੇ ਨੂੰ ਪਤਾ ਲੱਗੂ। ਥੱਲੇ ਨੂੰ ਪਤਾ ਲੱਗੂ। ਉਹ ਦੇਖ ਰਹੀ ਪੈਂਦੀ ਉਹਦੇ ਕੋਲ।
ਉੱਥੇ ਕਾਹਦੇ ਰਹੀ ਇੰਨੀ?
ਉੱਥੇ ਗਿੱਲ ਜ਼ਿਆਦਾ ਸੀ, ਉੱਪਰ ਛਾਵਾਂ ਨਹੀਂ ਰਹਿੰਦੀ ਉੱਥੇ।
ਇਹ ਚ ਨਹੀਂ ਦੇ ਲੈ, ਇੰਨਾ ਪਾਣੀ ਨਹੀਂ ਹੈਗਾ ਊਂ।
ਹਾਂ।
ਇਹ ਗੱਗੂ ਗੋਜਮਾ ਫੁੱਲਿਆ ਵਾ ਉਹਨਾਂ ਨਾਲ।
ਇਹ ਸਾਡਾ ਖੇਤ
ਇੱਧਰ ਖੜਾਉਂਦਾ ਹੁਣ।
ਨਾ, ਤੇਰਾ ਨਾਮ ਲਿਖਿਆ ਵਾ।
ਬੈਕ ਲਾਉਂਦਾ ਉੱਥੇ।
ਉਹ ਕਿੱਥੇ ਬੈਕ ਲਾਉਂਦਾ?
ਉਹ ਉੱਥੇ ਤਾਂ ਉਤਰਨੀ ਜੀ, ਚੜੂਗੀ ਨਹੀਂ ਮੁੜ ਕੇ।
ਉੱਥੇ ਚੜ੍ਹਨੀ।
ਰੈਂਪ ਪਰ।
ਵਾਲਾ ਹੀ ਕੰਮ ਹੋਵੇ, ਰੋਪੜ ਵਾਲਾ ਹੀ ਕੰਮ ਹੋਵੇ।
ਜਿਹੜਾ ਉਹ ਕੱਢਣਾ ਉਹ ਆਪਣਾ ਹੀ ਕੱਢ ਦੂੰ।
ਚੱਲ, ਚੱਲ, ਚੱਲ।
ਚੱਲ ਬਾਈ, ਦੇਖੀਏ ਤੁਹਾਡੀ ਜਵੀ ਹੋ ਗਿਆ। ਚੱਲ। ਆ ਜਾ, ਮੀਂਹ ਹਟਿਆ ਵਾ। ਉਹ ਤਾਂ ਹੀ ਟਰੈਕਟਰ ਜਾ ਰਿਹਾ ਭਾਈ, ਉਹ ਦੇਖ। ਉਹ ਥੱਲੇ ਉਤਰੀ ਵੀ ਆ।
ਬਹਿ ਜਾ ਪੁੱਤ, ਉਰੀ ਬਹਿ ਜਾ ਪਿੱਛੇ।
ਉਹ ਦੇਖ, ਖੇਤ ਵਿੱਚ ਬਹੁਤ ਦੂਰ ਆ ਰੇਂਜ।
ਸ਼ੀਸ਼ੇ ਚ ਨੂੰ ਦੇਖ ਉੱਥੇ। ਸ਼ੀਸ਼ੇ 'ਚ।
ਉਹ ਦੇਖ ਉਤਰੀ ਵੀ ਥੱਲੇ, ਇੱਥੇ ਤੇ ਦਿਖਦੀ ਆ ਕੈਮਰੇ 'ਚ ਵੀ ਥੋੜੀ ਜੀ।
ਲੈ, ਸਬਜ਼ਾ ਪੈ ਗਿਆ, ਉਹ ਦੇਖ। ਸਬਜ਼ਾ ਪੈ ਗਿਆ, ਉਹ ਦੇਖ। ਪੀਂਘ ਪੈ ਗਈ।
ਸਬਜ਼ਾ ਹੀ ਦੱਸਦਾ।
ਸਬਜ਼ਾ ਹੀ ਕਹਿੰਦੇ ਇਹਨੂੰ।
ਸਬਜ਼ਾ ਹੀ ਦੱਸਦਾ ਪੀਂਘ ਨੂੰ।
ਸੱਤ ਰੰਗੀ ਪੈ ਗਈ।
ਹਾਂ।
ਆਹ ਤੇ ਦਿਖਦੀ ਆ ਉਹਦੇ।
ਹੈਂ?
ਉਹਦੇ ਲੱਗੀ ਦੇਖਣ।
ਹਾਂ, ਜੰਮਣ ਤਾਂ ਲੱਗ ਗਈ।
ਉਹ ਹੁਣ ਜੰਮੂ।
ਯਾਰ, ਟਾਈਮ ਸਿਰ ਹੀ ਜੰਮਣਾ ਤਾਂ, ਹੁਣ ਇਹਦੀ ਕੀ ਕਸੂਰ ਆ, ਮੀਂਹ ਆ ਗਿਆ। ਉਹ
ਉਹ ਦੇਖੋ ਨਾ, ਉਹ ਦੇਖ ਹਰਿਆਈ ਪੈਂਦੀ ਹੈ, ਦੂਰ ਤੇ ਪੈਂਦੀ ਦਿਖਦੀ ਆ ਉਹਦੇ। ਉਹ ਪਾਲੀ ਵਾਲੀ ਦਿਖਦੀ ਹੈ।
ਤੇਰੀ ਰੇਂਜ ਜ਼ਿਆਦਾ, ਸਾਡੀ ਨਹੀਂ ਇੰਨੀ ਰੇਂਜ। ਧਾਨਾਂ ਨੂੰ ਨਾ ਕਹੀ ਜਾਈਂ, ਜਿਕਣਾ ਧਾਨ ਦਿਖਦੇ ਆ।
ਸਭ ਜੀਰੀ ਜੰਮੀ ਵੀ ਆ।
ਜਿੱਥੇ ਨੀਵੀਂ ਜਗ੍ਹਾ ਉੱਥੇ ਪਾਣੀ ਜ਼ਿਆਦਾ ਖੜ ਜਾਣਾ। ਮੈਂ ਜਿੱਥੇ ਨੀਵੀਂ ਜਗ੍ਹਾ।
ਕਹਿੰਦਾ ਇਹ।
ਹੈਂ?
ਕੱਲ੍ਹ ਨੂੰ ਪਾਣੀ ਨਹੀਂ ਦਿਖਣਾ ਇਹ।
ਇੱਥੇ ਖੋ ਜਾਣਾ ਪਾਣੀ।
ਨਾ, ਨਾ, ਪਾਣੀ ਦਾ ਯਾਰ।
ਕੰਡੀ ਦਾ ਤੈਨੂੰ ਕਹਿੰਦਾ ਵਾ, ਉਹ ਦਿਖਦੀ ਆ।
ਹਾਂ, ਆ ਜਵੀ ਆ ਤੇ।
ਉਹ ਦਿਖਦੀ ਨਹੀਂ, ਉਹ ਜਵੀ ਜੰਮਦੀ।
ਉਰੇ ਗਿੱਲ ਆ।
ਸਾਰੀ ਜੰਮੇ ਹੋਣੀ ਤਾਂ ਹੁਣ।
ਸਾਰੀ ਜੰਮੀ ਹੁਣ ਬੰਮੇ ਸਾਰੀ ਤੇ ਕਿਲੋ। ਸਾਰੀ ਤੇ ਕਿਲੋ।
ਆਹ ਸਾਰੀ ਖਾਸੀ ਜੰਮੀ ਵੀ ਆ, ਕੀ ਆ?
ਉਹ ਜੰਮਣਿਆ ਤਾਂ ਹੈਗਾ ਹੀ ਆ ਯਾਰ, ਜਦੋਂ ਦਾ ਟਾਈਮ ਆ।
ਅਸੀਂ ਤਾਂ ਕਹਿੰਦੇ ਵੀ ਮੀਂਹ ਤੇ ਜੰਮੂਗੀ ਇਹ, ਵੀ ਸੁੱਕ ਗਿੱਲੀ, ਸੁੱਕ ਗਿੱਲੀ ਚੀਜ਼ ਇਹ।
ਆ ਦੇਖੋ, ਆਏ।
ਪੰਗਾ ਹੈਗੀ ਜਗ੍ਹਾ 'ਚ ਪੈਣਾ, ਜਿਕਣਾ ਆਹ ਉਰੇ ਪਾਣੀ ਖੜਾ। ਇੱਥੇ ਥੋੜਾ ਜਿਹਾ ਦਬ ਜਾਣਾ।
ਹੈਂ?
ਜਿਕਣਾ ਜਿੱਥੇ ਜਿੱਥੇ ਆ ਲੀਹ ਆ, ਪਾਣੀ ਖੜਾ।
ਉਹ ਦੇ ਭੈਣ ਖਾਤੀਆਂ ਗਿਰਿਆ ਹੋਣਾ ਪਾਣੀ ਉੱਥੇ।
ਕੁਛ ਨਹੀਂ ਫਰਕ ਪੈਂਦਾ।
ਉਹਦੇ ਥੱਲੇ ਗਿੱਲ ਜ਼ਿਆਦਾ ਤੀ ਆ ਜਿੱਥੇ ਦਰਖਤ ਤਾ।
ਉੱਥੇ ਤਾਂ ਹਰੇ ਫੁੱਲ ਪੈਂਦੀ ਆ।
ਤੁਰ ਤਾਂ ਪਈ ਤੀ ਹੁਣ।
ਤੁਰ ਪਈ ਸਾਰੀ, ਉਹ ਦਿਖਦੀ ਆ ਯਾਰ ਬੰਮੇ।
ਪੱਟ ਕੇ ਦੇਖ ਲਾ।
ਜਵੀ ਉਹ ਆ ਕਿ ਜੀਰੀ ਤਾਂ ਜੰਮਿਆ ਹੀ।
ਆਹ।
ਜਵੀ ਜੰਮਦੀ ਆ, ਹੋਰ
ਤੇ ਜੀਰੀ ਆ, ਇੱਧਰ ਹੀ ਸਾਨੂੰ। ਦੇਖ ਲਾ ਪੱਟ ਕੇ, ਫੇਰ ਨਾ ਕਹੀਂ ਕੋਈ।
ਹੁਣ ਮੈਂ ਥੱਲੇ ਵੇਚ ਲਵਾਂ ਥੱਲੇ।
ਮਾਰ ਛਾਲ ਵਿੱਚ।
ਲੈ। ਜਵੀ ਆ ਸਾਰੀ।
ਕੱਲ ਪਰਸੋਂ ਤੱਕ ਐਂ ਦਿਖਣ ਲੱਗ
ਆਹੋ, ਉਹਦੇ ਪੀਂਘ ਕਿੱਥੇ ਪੈ ਗਈ।
ਹੁਣ ਨੇੜੇ ਤੇ ਨਹੀਂ ਦਿਖਦੀ, ਦੂਰ ਨੂੰ ਨਿਗਾਹ ਟਿਕਾ ਫੇਰ। ਆਏਂ ਦੂਰ ਨੂੰ ਨਿਗਾਹ ਟਿਕਾ ਕੇ ਯਾਰ
ਦਿਖ। ਕਿੰਨੀ ਦਿਖਦੀ ਸਾਹਮਣੇ।
ਚੱਲ।
ਪਹਿਲਾਂ ਜਿਵੇਂ ਦਿਖਦੀ ਯਾਰ, ਜੇ ਦੂਰ ਨੂੰ ਨਿਗਾਹ ਟਿਕਾਊਂਗਾ ਤਾਂ ਦਿਖਦੀ ਹੈ, ਨੇੜੇ ਨਹੀਂ ਦਿਖਦੀ।
ਨੇੜੇ ਨਹੀਂ ਦਿਖਣੀ।
ਦੇਖੋ ਹੁਣ ਲੱਤਾਂ ਤੜਾ ਲਿਓ ਉਹਦੇ।
ਤੇ ਤੇਰੀ ਗੱਲ, ਤੂੰ ਹੀ ਲੈ ਕੇ ਆਇਆ ਨਾ ਬਈ।
ਪੈ ਕੇ ਦਿਖਦੀ ਆ ਭਾਈ।
ਪੈ ਕੇ ਦੇਖ ਤਾਂ ਜ਼ਿਆਦਾ ਦਿਖੂ ਉਹ।
ਉਹ ਹਾਲ ਆ ਉਹ ਮੰਮੇ ਸਾਲਾ। ਆ ਦੂਰ ਦੀ ਵੀ ਦਿਖਦੀ ਆ।
ਪੈ ਕੇ ਦੇਖ, ਜ਼ਿਆਦਾ ਦਿਖੂ ਉਹ।
ਪਰਸੋਂ ਮੈਂ ਦੇਖਣ ਲੱਗ ਜੂ ਫਿਰ ਮੈਂ।
ਉਹ ਦੇਖ ਕਿੰਨੀ ਦਿਖਦੀ, ਉਹ ਦੇਖ।
ਇਹਨੂੰ ਮੈਂ ਸਕੀਮ ਦਿੱਤੀ ਤਾਂ ਹੈਗੀ ਆ, ਜਾਂ ਮਾੜਾ ਜਿਹਾ ਪੈਰ ਖੜਨ ਲੱਗ ਗਿਆ, ਯੂਰੀਆ ਜਦੇ। ਹਾਂ।
ਜਦੇ ਯੂਰੀਆ।
ਜਾਂ ਪੈਰ ਖੜਨ ਲੱਗ ਗਿਆ, ਜਿਹੜੀ ਮਾੜੀ ਮੋਟੀ ਦਬਣੀ ਵੀ ਆ ਪਾਣੀ ਤੇ, ਉਹ ਤੇਰੀ ਯੂਰੀਆ ਨੇ ਬਚਾਉਣੀ ਆ।
ਨਹੀਂ ਜਾਣਾ ਹੁਣ ਇੱਥੇ ਲਿਪੜਨਾ ਸੀ।
ਉਹ ਤੇਰੀ ਯੂਰੀਆ ਨੇ ਬਚਾਉਣੀ ਆ ਉਹ।
ਸਾਲੀ ਬੰਡ ਦੀ ਮਿੱਟੀ ਤਾਂ ਪੈਰ ਨਾਲ ਤੇ ਨਹੀਂ ਉਤਰਦੀ।
ਹੈਂ?
ਜਿਹੜੀ ਪਾਣੀ ਕੋਲ ਹੈ।
ਜਿਹੜੀ ਕੋਈ ਦਬ ਗਈ ਨਾ, ਉਹ ਯੂਰੀਆ ਨੇ ਬਚਾਉਣੀ ਆ।
ਚੱਲ ਕਿਤੇ ਨਹੀਂ, ਗੰਨੇ ਵੀ ਬੀਜਣਾ ਆਪਾਂ ਨੇ, ਜਿੱਥੇ ਦਬ ਗਈ ਤਾਂ ਕਿਆ ਹੈ।
ਹੈਂ?
ਗੰਨੇ ਹੀ ਬੀਜਣਾ ਹੈ।
ਨਾ ਨਾ, ਹੋਏ ਹੋਣੀ, ਉਹ ਲੇਟ ਹੋਣੀ 5-7 ਦਿਨ, ਇਹੀ ਹੋਏ ਕਰਦਾ। ਉਹ ਥੋੜੀ ਦਬ ਜੇ ਕਰਦੀ ਆ, ਇਹ ਥੋੜੀ ਵੀ ਮਰੇ ਜਾਣੀ। ਸਿਆੜ ਇੱਕ ਸਾਰ ਕੱਢਿਓ ਗੰਨੇ ਦੇ ਇਹਦੇ।
ਕਿੱਕਣਾ ਬਈ?
ਸਿਰੇ ਤੇ ਸਿਰੇ ਤੱਕ।
ਆਏਂ ਸਿੱਧੇ?
ਹਾਂ।
ਵੀ ਵੱਟਾਂ ਦੁਬਾਰਾ ਪਾ ਦਈਏ?
ਹਾਂ।
ਉਹ ਪਾ ਦੂੰਗੇ।
ਹਾਂ, ਜ਼ੀਰੋ ਲੈਵਲ ਕਰਕੇ।
ਕਿਆਰੇ ਢਾਏ ਦਈਏ ਫਿਰ।
ਹਾਂ, ਕਿਆਰੇ ਢਾ ਕੇ।
ਸਿਆੜ ਜ਼ੀਰੋ ਲੈਵਲ ਨਹੀਂ ਹੋਣਾ ਇਹ ਖੇਤ ਸਾਰਾ। ਨਾ, ਫੇਰ ਤਾਂ ਬਹੁਤ ਮਿੱਟੀ ਜਾਣੀ ਉੱਧਰ।
ਇੰਨਾ ਉੱਚਾ ਨਹੀਂ ਮੈਂ।
ਹਾਂ।
ਤੇ ਸਿਆੜ ਇੱਕ ਸਾਰ ਕੱਢ ਦਿਓ।
ਹੋਰ ਕੰਮ ਕਰ ਲੂੰਗੇ ਅਸੀਂ। ਮਤਲਬ ਤੇਰਾ ਬਈ ਜਿੱਕਣਾ ਹੁਣ ਖਾਲ, ਉਹ ਖਾਲ ਹੈ। ਖਾਲ ਰੱਖ ਲੈਣੀ। ਖਾਲ ਚੱਲ ਜੇ ਖਾਲ ਤੇ ਪਾਣੀ ਲਾਉਣਾ, ਖਾਲ ਤੇ ਲਾ ਲਾ।
ਨਹੀਂ, ਇੱਥੇ ਤੇ, ਹਾਂ, ਇੱਥੇ ਤੇ ਪਾਣੀ ਲਾਈ ਜਾਏ।
ਪਾਣੀ ਇੱਥੇ ਐ ਖਾਲ ਤੇ ਜਾਵੇ, ਆਹੀ ਖਾਲ ਸਿਰੇ ਮਾਰਨੀ ਅਸੀਂ ਵੀ ਰਾਏ।
ਆਹ ਖਾਲ ਆਪਾਂ ਗੰਨੇ 'ਚ, ਜਿਹੜੀ ਆਹ ਖਾਲ ਹੈ, ਚਾਹੇ ਸਾਲੇ ਨੂੰ ਗੰਨੇ ਮੈਂ ਪਾਏ ਦੇ ਇਹਨੂੰ।
ਸਾਰੀ ਨੂੰ?
ਹਾਂ, ਕਿਆਰੇ ਆਏ ਪਾਈਏ।
ਉਹ ਨਹੀਂ।
ਫਿਰ ਤਾਂ ਪਾਣੀ ਥੱਲੇ ਥੱਲੇ ਉੱਤਰ ਜੇ ਕਰਨਾ ਸਾਰਾ।
ਨਹੀਂ ਗੱਬੇ, ਡੌਲ ਪਾ ਦਿਓ ਨਾ।
ਆਹੋ, ਮੈਂ ਵਿੱਚ ਗੰਨੇ 'ਚ ਕਿੱਥੇ ਵੜ ਹੁੰਦਾ ਯਾਰ।
ਯਾਰ, ਬੜੇ 'ਚ ਨਹੀਂ।
ਹਾਂ।
ਗੰਨਾ ਬੀਜੋ ਆਪਣਾ, ਇਹ ਲੋਟ।
ਹਾਂ।
ਗੱਬੇ ਕਹੀਆਂ ਕਿ ਭਈਏ ਦੇ ਖਾਲ ਪਵਾ ਦਿਓ ਡੌਲ।
ਆ ਡੌਲ ਤਾਂ ਪਾਈ ਜੂ।
ਹਾਂ, ਡੌਲੇ ਕਿਹਾ ਤੈਨੂੰ।
ਡੌਲ ਤਾਂ ਪਾਈ ਜੂਗੀ।
ਪਾਣੀ ਰੋਕਣ ਵਾਸਤੇ, ਚਾਹੇ ਪਾਣੀ ਉਧਰ ਦੀ ਲਾਈ ਜਾਈਂ।
ਡੌਲਾਂ ਤਾਂ ਮੈਂ ਸਾਰੀਆਂ ਬਾਉਣੀਆਂ, ਲੰਬੇ ਸਾਈਡ ਕੱਢਣੇ ਆ।
ਉਹੀ ਕਿਹਾ ਇਹਨੂੰ ਮੈਂ।
ਇਹਨੂੰ ਲੰਬੇ ਸਾਈਡ ਕੱਢਣੇ ਸਿਰੇ ਤੱਕੇ।
ਲੰਬੇ ਹੀ ਕਿਹਾ ਵੀ ਲੰਬੇ ਸਿਆੜ ਕੱਢੀਂ।
ਲੰਬੇ ਕੱਢਣੇ ਆ। ਉਹ ਤਾਂ ਬਾਅਦ ਵਿੱਚ ਜਿੱਥੇ ਡੌਲਾਂ ਹੈਗੀਆਂ ਨਿਸ਼ਾਨੀਆਂ ਰੱਖ ਲੈਣੀਆਂ, ਉੱਥੇ ਭਈਆਂ ਤੇ ਕਹੀ ਨਾਲ ਲਵਾ ਦੇਣੀ ਆ।
ਜਿਹੜਾ ਆਪਾਂ ਦੂਰ ਨੂੰ ਨਿਗਾਹ ਮਾਰਦੇ ਨਾ, ਉੱਥੇ ਜ਼ਿਆਦਾ ਚਮਕਦੀਆਂ। ਇੱਥੇ ਥੋੜੀ ਨੇੜੇ ਘਟਦੀ।
ਯਾਰ, ਨੇੜੇ ਤਾਂ ਦਿਖਣੀ ਉਹ ਘੱਟ ਆ।
ਹਾਂ।
ਦੇਖ ਲੈ ਰੱਬ ਦੇ ਰੰਗ, ਘਰ ਤੇ ਉਰੇ ਤੱਕ ਆਏ, ਇੰਨੇ ਚ ਮੀਂਹ ਵੀ ਹਟ ਗਿਆ, ਧੁੱਪਾਂ ਵੀ ਨਿਕਲ ਆਈ, ਹਵਾ ਵੀ।
ਆ ਚੱਲਦਾ।
ਹੁਣ ਕਿਤੇ ਐ ਨਾ ਹੋਵੇ ਪਿੰਡ ਜਾਈਏ, ਪਿੰਡ ਮੀਂਹ ਪੈਂਦਾ ਹੋਵੇ।
ਆ ਦੇਖ ਲੈ, 5 ਮਿੰਟ ਪਹਿਲਾਂ ਦੇਖ ਲੈ, 45 ਚੱਲਦੇ ਤੇ।
ਭਾਉਵਾਲ ਪੂਰੇ 45 ਤੇ।
ਹੋਰ।
1 ਕਿਲੋਮੀਟਰ ਤੇ ਦੂਰ ਆ ਭਾਉਵਾਲ, ਦੇਖ ਲੈ।
ਇੱਥੇ ਹੈ ਵੀ ਘੱਟ ਹੈ ਜੰਮੀ ਵੀ। ਆਹ ਦੇਖਾ ਕਿੰਨੀ ਜੰਮੀ।
ਉਹ ਯਾਰ, ਜੰਮਣੀ ਤੇ ਜਿੱਥੇ ਗਿੱਲ ਆ, ਉੱਥੇ ਪਹਿਲਾਂ ਜੰਮਿਆ ਇਹ ਕਰਦੀ ਆ।
4 ਦਿਨ ਦਾ ਫਰਕ ਪੈ ਜਾਂਦਾ ਉਹ। 2-3 ਦਿਨ ਦਾ ਫਰਕ ਪੈਂਦਾ, ਹਰਿਆਈ ਸਾਰੇ ਵਿੱਚ ਪੈਣ ਲੱਗ ਗਈ ਹੁਣ।
ਹਰਿਆਈ ਤਾਂ ਪਊਗੀ ਹਲੇ, ਜਿੱਦਣ ਰੇਹ ਗਿਰਨਾ ਦੇਖੀ ਫਿਰ।
ਰੇਹ ਪਹਿਲੇ ਦਿਨ ਹੀ ਗੇਰ ਦੇਣਾ ਤਾਂ।
ਹਾਂ।
ਉਹ ਥੋੜੀ ਜੀ ਨਾ, ਮੈਂ ਉਦਣ ਵੀ ਕਿਹਾ, ਮੈਂ ਹਲੇ ਗਿੱਲ ਘੱਟ ਲੱਗਦੀ, ਜਿੱਦਣ ਵਾਹ ਕੇ ਗਿਆ ਮੈਂ।
ਇਹ ਤੋਂ ਉੱਤੇ ਵੀ ਲੇਟ ਹੋ ਜਾਣੀ ਸੀ ਪਾਣੀ ਲਾਉਂਦਾ।
ਨਹੀਂ, ਗਿੱਲ ਕਾਹਦੇ ਘੱਟ ਲੱਗਦੀ? ਮੇਰੀ ਗੱਲ ਸੁਣ ਲੈ, ਤੈਂ ਜਦੇ ਤਾਂ ਬੀਜਤੀ।
ਨਹੀਂ, ਖੇਤ ਪਹਿਲਾਂ ਹੀ ਸੁੱਕੇ ਜੇ ਤੇ।
ਉਹ ਸੁੱਕੇ ਨਹੀਂ ਦੇ ਹੈਗੇ ਬਾਈ, ਇਹ ਮੰਡ ਦੀ ਤਾਂ ਡਲੀ ਬਣਦੀ ਇਹਦੀ ਇੱਕ ਜ਼ਮੀਨ ਦੀ ਯਾਰ।
ਜੇ ਸੁੱਕੇ ਹੁੰਦੇ ਨਾ ਇਹ, ਤੇ ਤੇਰੇ ਖੇਤ ਵਧੀਆ ਨਾ ਬਣਦੇ, ਖੇਤ ਵਧੀਆ ਬਣੇ ਵੇ ਲੱਗਦੇ ਸੁਪਰ ਸੀਡਰ ਵਾਲੇ ਨਾ।
ਵਿੱਚੇ ਰਗੜਤੇ ਆ ਸਾਰਾ ਕੁਝ।
ਆ ਫਿਰ ਮੈਂ ਤੈਨੂੰ ਉਹੀ ਕਿਹਾ, ਵਧੀਆ ਬਣੇ ਵੇ ਯਾਰ।
ਆ ਤਾਂ ਗਲ ਜਾਣੀ ਹੁਣ ਮੀਂਹ ਪੈ ਲਿਆ ਤੇ ਪਰ ਦੇਖੇ ਤਾਂ ਲੱਭਣੀ ਵੀ ਨਹੀਂ।
ਇੱਕ ਨਾ ਥੋੜੀ ਜੀ ਇਹਨੂੰ ਹਵਾ ਲੱਗ ਜੇ ਕਰਦੀ ਡਾਕਰ ਨੂੰ। ਜਿੱਥੇ ਉਹ ਜ਼ਿਆਦਾ ਗਿੱਲ ਤੀ, ਉੱਥੇ ਛੇਤੀ ਜੰਮੇ, 2-4 ਦਿਨ ਅਟ ਕੇ ਜੰਮੇ ਆਉਣੀ ਤੀ।
ਉੱਥੇ ਟਾਹਲੀ ਦੀ ਛਾਵਾਂ ਰਹਿੰਦੀ ਯਾਰ।
ਗਿੱਲ ਤਾਂ ਤੀ।
ਪਲਾਟ ਸਾਰਾ ਹੀ ਸਹੀ ਜੰਮਿਆ ਪਰਲਾ।
ਉਹ ਸਭ ਜੰਮੇ ਆਉਣਾ, ਕਿਉਂ ਟੈਨਸ਼ਨ ਲੈਂਦਾ?
ਆ ਕੇ ਦੇਖੀ। ਹਾਂ। ਕਿਆ ਕਹਿੰਦਾ, ਠੀਕ ਨਹੀਂ ਗੱਲ?
ਰੈਂਪ ਇੱਥੇ ਨੂੰ ਬਣਾਉਣਾ?
ਰੈਂਪ ਬਣਾਉਣਾ ਉੱਥੇ ਤੇ ਸਿੱਧਾ।
ਉਰੇ ਤੇ ਆਏ।
ਉਹ ਉੱਥੇ ਤੇ। ਉਧਰ ਟਰੇਲਰ ਉਰੇ ਵੀ ਕੱਢਿਆ ਸੀ।
ਆਹ ਪਾਲ ਦਾ ਕਿ ਰੋਡ ਪਰੇ ਲੱਦੀ ਜਾਈਏ।
ਆਹ ਰੋਡ ਪਰ ਪਹਿਲਾਂ ਟਰੈਕ ਬੰਦ ਹੁੰਦੀ, ਯੂ ਰੋਡ ਪਰ।
ਲੈ, ਜੇ ਕੋਈ ਗੱਡੀ ਆ ਗਈ ਫੇਰ?
ਇਹ ਗਾਹਾਂ ਤੇ ਮੁੜ ਕੇ ਲਿਆ ਕਰੂਗਾ।
ਤੇ ਗਾਹਾਂ ਤੇ ਮੁੜੂਗਾ।
ਇੱਥੇ ਵੀ ਜਿਹੜੇ ਆ ਬੰਮੇ। ਸਾਰੀ ਸਲਾਹ ਵੀ ਦੇਖ ਇੱਧਰ। ਇੱਕ ਟਰੈਲੀ ਉਰੇ ਸਿੱਟਦੀ ਆ ਇਹ।
ਹਾਂ ਬਸ।
ਇੱਕ ਇੱਧਰ ਸਿੱਟਦੀ ਆ ਖੂੰਜਾ।
ਹਾਂ ਬਸ।
ਜਿੱਕਾ ਮਰਜੀ ਚੜਾ ਲਾ, ਇੱਕ ਆ ਉੱਥੇ ਮਿੱਟੀ ਪਾ ਦੀ ਨਾਲ ਨਾਲ। ਆ ਦੋ ਟਾਹਣੇ ਵੱਢ ਦੂੰਗੇ। ਠੀਕ ਨਹੀਂ?
ਡੇਗ ਸਾਰੀ ਓ ਚੱਕ ਦੇਣੀ।
ਡੇਗ ਕਾਹਦੀ ਚੱਕਣੀ, ਤੈਨੂੰ ਲੋੜ ਹੀ ਨਹੀਂ, ਇੱਥੇ ਤੇਰਾ ਬਣ ਜਾਣਾ ਇੱਧਰ ਆਹ।
ਡੇਗ ਸਾਰੀ ਨਹੀਂ, ਛਾਵਾਂ ਰਹਿ ਜਾਂਦੀ ਆ।
ਕਹਿੰਦਾ ਤਾਂ ਬਾਈ ਕਹਿੰਦਾ ਚਕਾ ਦੀ।
ਨਹੀਂ, ਖੜੀ ਰਹਿਣ ਦੇ ਡੇਕ। ਇੱਥੇ ਤੂੰ ਦੋ ਇੱਥੇ ਦੋ ਤਿੰਨ ਟਰਾਲੀਆਂ, ਦੋ ਟਰਾਲੀਆਂ ਗਿਰਨੀਆਂ ਤੇਰੀਆਂ।
ਛਾਵਾਂ ਯਾਰ ਬੈਠਣੇ ਨੂੰ ਉਰੇ। ਦੋ ਵੀ ਨਹੀਂ, ਇੱਕ ਉੱਥੇ, ਇੱਕ ਉੱਥੇ, ਬਸ ਦੋ।
ਨਹੀਂ, ਦੋ ਤੇ ਜ਼ਿਆਦਾ ਗੇਰ ਨਹੀਂ, ਪਤਾ ਕਾਹਤੇ? ਆਪਣੇ ਜਿਹੜੇ ਹੁਣ ਟਰਾਲਾ ਕਈ ਵਾਰੀ ਜਾਂ ਉੱਚਾ ਮੂਹਰੇ ਤੇ ਚੜ੍ਹਦਾ, ਪਿੱਛੇ ਤੇ ਨਾ ਲੱਗੇ। ਸਮਝ ਗਏ?
ਉੱਧਰ ਵੀ ਨੀ ਲੱਗਿਆ ਇਹਦਾ।
ਓਹੋ, ਆਏਂ ਨਹੀਂ ਲੱਗਣਾ ਇਹਨੇ।
ਹਾਂ।
ਚੜ੍ਹਨ ਵੇਲੇ ਘੱਟ ਲੱਗਣਾ, ਤਾਰਨ ਵੇਲੇ ਜ਼ਿਆਦਾ ਲੱਗਣਾ।
ਆਹੋ, ਤਾਰਨ ਨੂੰ ਲੱਗ ਗਿਆ ਤਾਂ ਉਦਣ।
ਤਾਰਨ ਨੂੰ ਪਰਾਂ ਨੂੰ ਤਾਰਨਾ ਤਾਂ।
ਇਹ ਲਾਈਟਾਂ ਥੱਲੇ।
ਹਾਂ, ਮੈਂ ਤੈਨੂੰ ਉਹੀ ਕਿਹਾ, ਇਹੀ ਚੀਜ਼ ਦੇਖ ਕੇ ਉਤਰਨਾ, ਪਰਾਂ ਨੂੰ ਉਤਰਨਾ ਥੋੜਾ ਜਿਹਾ।
ਇਹਦਾ ਉੱਥੇ ਵੀ ਲੱਗੂਗਾ ਇਹ।
ਕਿੱਥੇ?
ਚੈਨ ਪਰ ਵੀ ਭੰਨੂਗਾ ਲਾਈਟਾਂ।
ਉਹ ਤਾਂ ਹੋਣੀ ਹੀ ਉੱਥੇ।
ਦੱਸਤਾ ਮੈਂ।
ਉਹ ਤਾਂ ਮੇਰੇ ਵਾਲਾ ਵੀ ਵੱਜਣਾ, ਪਿੱਛੇ ਜਿਹੜਾ 9 ਜਿਹਾ ਲਿਖਾਇਆ ਮੈਂ। ਮੈਂ ਕੋਈ ਸਕੀਮ ਲੜਾਵਾਂਗੇ ਜਦ ਤੱਕ।
ਲੜਾਉਣੀ ਪੈਣੀ ਐ ਉੱਥੇ ਤਾਂ ਹੁਣ ਬੰਦਾ ਪਿੱਛੇ ਕਿੱਥੇ ਕੈਮਰਾ ਲੱਗਣਾ ਪਰ।
ਕੈਮਰਾ ਨਹੀਂ, ਉਹ ਲਿਆਉਣੇ ਦੋ ਹੋਰ।
ਲਾਟੂ?
ਹਾਂ।
ਥੱਲੇ ਲਾ ਦੇਵੇ ਨਾ।
ਥੱਲੇ ਲਾ ਦੇਵੇ ਉਹਨਾਂ ਦੇ ਉੱਪਰ। ਸਮਝ ਗਿਆ? ਫੇਰ ਲੋਟ ਆਉਣਾ ਕੰਮ। ਨਹੀਂ, ਇੱਥੇ ਚਾਰ ਕਰਾ ਖੇਤ ਚ ਮਾਰਦੇ ਬਸ।
ਦੋ ਹੋਰ ਲਾ ਦੇਵੇ ਗਲੀ।
ਉਹ ਖੇਤ ਚੋਂ ਹੀ ਮਾਰ ਕੇ ਇੱਥੇ ਮਿੱਟੀ ਗੇਰ ਦੇ, ਬਣ ਗਿਆ ਰੈਂਪ। ਇੰਨੇ ਚ ਕਿਆ ਉੱਥੇ।
ਬਾਹਰ ਪਾਣੀ ਪੂਣੀ ਇੰਨਾ ਨਹੀਂ ਹੈਗਾ ਯਾਰ।
ਨਾ ਨਾ, ਠੀਕ ਆ।
ਕੀ ਹੈ ਕੰਮ ਹੈਗਾ ਸੀ।
ਆ ਤੇਰੇ।
ਜਾਂਦੇ ਆ ਡਾਹੋੜਾ।
ਗਿਰਿਆ ਇੱਕ ਦਿਨਾਂ ਨਾਲੇ।
ਇਹ ਚੱਲ ਕੋਈ ਨਹੀਂ, ਆਦੇ ਇਕੱਠਾ ਹੋਈ ਜਾਂਦਾ ਹੁਣ ਜਦ ਪੂਰੀਆਂ ਬਾਹਾਂ ਦੀ।
ਠੰਡ ਲੱਗਦੀ ਮੈਨੂੰ ਲੱਗਦੀ ਐ।
ਮੈਂ
ਦੋ ਪਾਈ ਫਿਰਦਾ, ਇੱਧਰ ਦੋ ਪਾਈ ਫਿਰਦਾ ਆਪ।
ਤਾਂ ਹੀ ਤਾਂ ਮੈਂ ਕੈਮਰਾ ਫੜੀ ਫਿਰਦਾ।
ਤਾਂ ਹੀ ਤਾਂ ਅਸੀਂ ਗੱਡੀ ਲੈ ਕੇ ਆਏ ਆ। ਦੰਦੜੀਆਂ ਵੱਜਣੀਆਂ।
ਉਹ ਕਰਾਂਗੇ।
ਲੋਈ ਲੈ ਕੇ ਗਏ, ਲੋਕਾਂ ਕਹਿਣਾ ਸਦਾਈ ਹੋ ਗਏ।
ਥੱਲੇ ਟੀ-ਸ਼ਰਟ ਪਾਈ ਫਿਰਦਾ ਤਾ। ਟੀ-ਸ਼ਰਟ ਦੇ ਉੱਪਰੋਂ ਸ਼ਰਟ ਪਾ ਲਈ, ਮੈਂ ਕਿਹਾ ਮੈਨੂੰ ਤਾਂ ਸ਼ਰਟ ਦੋ ਬਾਈ ਠੰਡ ਲੱਗਦੀ ਆ। ਇੰਨੀ ਹਵਾ ਮੋਟਰਸਾਈਕਲ ਉੱਪਰ। ਹਾਂ, ਤਾਂ ਪਾਈ ਆ।
ਲਓ ਜੀ ਬਾਈ।
ਹਾਂ।
ਠੀਕ ਆ ਜੀਰੀ।
ਜੀਰੀ ਵਧੀਆ।
ਜੀਰੀ ਗਿਰੀ ਨਹੀਂ ਹਲੇ।
ਠੀਕ ਹੈ, ਗਿਰ ਨਹੀਂ ਗਿਆ ਇਹ। ਇਹਦੇ ਪਾਣੀ ਖੜਾ ਵਿੱਚ।
ਇਹ ਚ ਪਾਣੀ
ਪਾਣੀ ਲਾਇਆ ਵਾ ਹੋਣਾ। ਕਹਿੰਦਾ ਮੈਂ ਪਾਣੀ ਲਾਤਾ ਕਈ ਦਿਨ ਹੋ ਗਏ। ਆਹ ਪੱਕੀ ਵੀ ਹੋਤੀ ਹੁਣ ਯਾਰ। ਆਹ ਖੇਤ ਤੈਨੂੰ ਹਰਾ ਚਮਕਦਾ ਉੱਪਰ ਮਾੜਾ ਜਿਹਾ ਬਸ। ਉਹ ਵੀ ਪਰਾਲੀ 'ਚ ਜਾਨ ਹੈ।
ਪਰਾਲੀ 'ਚ ਤਾਂ ਜਾਨ ਚਾਹੀਦੀ ਆ।
ਹਾਂ।
ਜੇ ਪਰਾਲੀ 'ਚ ਜਾਨ ਹੋਊਗੀ ਤਾਂ ਝਾੜ ਹੁੰਦਾ।
ਇਹਨੂੰ ਪਈ ਤੀ ਡੋਡੀ ਪੰਮੇ, ਉਹ ਉੱਥੇ ਪਈ ਤੀ ਥੋੜੀ ਜਿਹੀ ਮੂਹਰੇ।
ਆ ਉਰਲੇ ਪਾਸੇ ਕਾਹਤੇ ਜ਼ਿਆਦਾ ਗਿਰ ਗਈ ਇਹ?
ਮੱਲੀ ਨਾ, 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 ਮੱਲੀ ਵੀ ਬਹੁਤ ਤੀ ਜੀਰੀ।
ਪੈ ਗਿਆ ਤਾਂ?
ਬਹੁਤ ਆ ਕਹਿ ਰਹਾ ਇੱਥੇ ਤਾਂ ਮੇਰੇ।
ਤਾਂ ਹੀ ਫਿਰ ਇਹ ਕਿਆਰਾ
ਇੱਥੇ ਤਾਂ।
ਤਕੜੀ ਤੀ ਜੀਰੀ ਆ, ਤਿੰਨ ਕਿਆਰੇ
ਤਾਂ ਵੀ ਆ ਜਾਂਦਾ, ਤਕੜੀ ਬਹੁਤ।
ਉਧਰ ਟਰੈਕਟਰ ਵੀ ਫਸ ਗਿਆ ਉੱਥੇ ਤਾਂ।
ਹਾਂ।
ਟਰੈਕਟਰ ਫਸਣਾ ਹੀ ਹੈ ਯਾਰ।
ਉਹ ਗੱਡੀ ਗਿਰੀ ਉਹ ਗਿਰੀ ਵੀ ਗੱਡੀ।
ਇੱਕ ਪਾਸੇ ਰਹੀ।
ਰਸਤਾ ਨਹੀਂ ਕਿਸੇ ਕਾਰੀ ਦਾ ਵੀ, ਕਈ ਸਾਲੀ ਇਹੀ ਜਿਹੀ ਮਿੱਟੀ ਤੇ ਲੱਗ ਕੇ ਹੋ ਜਾਂਦੀ ਚੀਜ਼।
ਡਾਕਰ ਦਾ ਆਹੀ ਤਾਂ ਪੰਗਾ।
ਤਾਂ ਹੀ ਤਾਂ ਹੁਣ ਅਸੀਂ ਇੱਧਰ ਨੂੰ ਆਏ, ਉੱਥੇ ਨੂੰ ਕਾਹਨੂੰ ਪੰਗਾ ਲੈਣਾ।
ਆ ਤਿੰਨ ਕਿਆਰੇ ਉਰਾਂ ਬਹੁਤ ਤਕੜੇ ਦਿਓ ਹਰੀ ਦੀ ਸੇਧ, ਹਰੀ ਤੇ ਥੋੜਾ ਜਿਹਾ ਟੱਪ ਕੇ, ਜਿੱਥੇ ਉਹ ਕੱਖ ਜਿਹਾ ਦਿਖਦਾ ਏ।
ਉਹ ਤਾਂ ਹੈ।
ਉਹ ਜੀਰੀ ਤਕੜੀ ਇੱਧਰ ਨੂੰ ਸਾਰੀ।
ਸਾਰਾ ਏਰੀਆ ਹੁਣ ਵੱਢਣੇ ਵਾਲਾ ਹੀ ਆ, ਸਮਝ ਲੈ। ਉਹ ਵੀ ਵੱਢਣੇ ਵਾਲਾ ਹੋ ਗਿਆ।
ਨਾ, ਆਹ ਤਾਂ ਤੇਰੇ ਤਾਂ ਤਿਆਰ ਹੀ ਆ ਇਹ।
ਸਾਡਾ ਤਾਂ ਤਿਆਰ ਤੇ ਆ, ਵੱਢਣੀ ਸੀ ਕੱਲ।
ਵੱਢਣੀ ਸੀ।
ਉਹ ਤਾਂ ਦਿਖਦੀ ਓ ਆ।
ਕੱਲ ਵੱਢਣੀ ਸੀ। ਯਾਰ ਨੂੰ ਹੁਣ ਬੱਤ ਆਉਣੇ ਆ, ਮੈਂ ਕਹਿੰਦਾ ਆ ਵੀ ਗਏ ਹੋ ਜਾਣੇ। ਹਾਂ।
ਚੱਲ, ਜਿੱਦਾਂ ਲੋਟ ਆ।
ਪਰਸੋਂ ਸਹੀ ਲੱਗੂਗਾ ਪਤਾ, ਹੁਣ ਕੱਲ ਨੂੰ ਤਾਂ ਮੁਸ਼ਕਲ ਆ ਕੰਮ।
ਆਪੇ ਤਾਂ ਰੱਬ ਨੂੰ ਇਹ ਕਹਿੰਦਾ, ਕਹਿੰਦਾ ਥੋੜਾ ਜਿਹਾ ਮੀਂਹ ਪਾ ਦੇ, ਜਵੀ ਜਿਹੜੀ ਉੱਪਰ ਆ ਉਹ ਜੰਮ ਆਊਗੀ। ਹੁਣ ਉਹਨੇ ਜੇ ਜ਼ਿਆਦਾ ਪਾਤਾ, ਹੁਣ ਦੂਏ ਪਾਸੇ ਨੂੰ ਹੋ ਗਿਆ ਇਹ।
ਚੱਲ ਠੀਕ ਹੈ।
ਉਹ
ਠੀਕ ਹੈ ਬਸ।
ਬਸ ਚੱਲੀ ਜਾਣੇ ਕੰਮ।
ਹਨੇਰੀ ਝੱਖੜ ਨਾ ਆਵੇ ਬਸ, ਫੇਰ ਕੁਛ ਨਹੀਂ ਕਹਿਣਾ ਮੀਂਹ, ਹੈ ਕਿ ਨਹੀਂ?
ਬਾ ਮੌਸਮ ਸਾਫ਼ ਜਿਹਾ ਲੱਗ ਗਿਆ।
ਲੱਗਦਾ ਹੁਣ ਵੀ ਸਾਫ਼ ਹੋ ਜਾਊਗਾ, ਬਾਕੀ ਰੱਬ ਦੇ ਰੰਗ ਆ, ਇਹ ਕੋਈ ਪਤਾ ਨਹੀਂ।
ਕੋਈ ਸੁਰ ਨਹੀਂ ਹੈਗਾ।
ਪਰ ਐਂ ਆ ਵੀ ਹੁਣ ਸਾਫ਼ ਹੀ ਦੱਸਿਆ ਵਾ।
ਵਧੀਆ ਹੈ।
ਵੀ 10-20 ਦਿਨ ਸਾਫ਼ ਕੱਢੂੰਗਾ।
ਵਧੀਆ, ਵਧੀਆ, 10-20 ਦਿਨ ਚ ਜੀਰੀ ਸਾਰੀ ਚੱਕ ਹੋਣੀ ਹੈ।
ਜੀਰੀ ਆ ਕਣਕ ਬਿਜਾਈ ਤੇ ਹੁਣ ਗਾਹਾਂ ਚਲੇ ਗਿਆ ਉਹਦੇ
ਪਰ ਮੈਨੂੰ ਲੱਗਦਾ ਇਹ ਹੁਣ ਰੌਣੀ ਵੀ ਨਹੀਂ ਕਰਨੇ ਪੈਣੇ ਜਿਨ੍ਹਾਂ ਦੇ ਪਹਿਲੇ ਪਾਣੀ ਲੱਗੇ ਹੋਏ ਆ।
ਇਹ ਜਾਊਂਗਾ ਹੁਣ ਗਾਹਾਂ ਉਹਦੇ ਚ ਤੇਰਾ।
ਹੁਣ ਨਹੀਂ ਰੌਣੀ ਕਰਨੇ ਪੈਂਦੇ, ਹੁਣ ਕਣਕ ਬੀਜ ਹੋਊਗਾ ਮੀਂਹ ਨਾਲ ਕਿ ਨਹੀਂ?
ਸ਼ਾਇਦ ਹੈ।
ਵੀ ਯਾਰ ਦੇਖ, ਇਹ ਤਾਂ ਮੌਸਮ ਪਰ ਆ, ਕਿਆ ਪਤਾ ਜੇ ਤਾਂ ਹੋ ਗਿਆ ਧੂੰਆਂ ਜਿਹਾ ਉਹਦੇ ਗਾਣੇ ਤੇਰਾ ਉਹ ਖੌਰਾ ਖੌਰਾ ਜਿਹਾ।
ਆਹੋ।
ਫੇਰ ਤਾਂ ਖੇਤ ਘੱਟ ਸੁੱਕਦੇ ਆ। ਹੁਣ ਜੇ ਚੱਲੀ ਪੱਛੋਂ ਇੱਕਣਾ ਧੁੱਪਾਂ ਨਿਕਲੀ, 10 ਦਿਨ ਦੀ ਖੇਲ ਆ ਇਹ।
ਫਿਰ ਤਾਂ 2 ਦਿਨ ਚ
10 ਦਿਨ ਬਾਅਦ ਫਿਰ ਤੇੜ ਵੀ ਪਈ ਵੀ ਉਰੇ ਤਾਂ।
ਉਹੀ ਤਾਂ ਕਹਿੰਦਾ।
ਉਹਦੇ ਆਲੇ ਦੁਆਲੇ ਤਾਂ ਜਮੀ ਸੁੱਕ ਜਾਂਦੀ ਤੇੜ ਦੇ ਆਲੇ ਦੁਆਲੇ।
ਹਵਾ ਪੈਂਦੀ ਆ ਨਾ।
ਹਾਂ।
ਚੱਲੀਏ ਫਿਰ?
ਚੱਲ।
ਚੱਲ ਚੱਲੀਏ।
ਚਲੋ ਜੀ, ਦੇਖਦੇ ਹੁਣ ਕਿੱਦਣ ਵੱਢ ਹੁੰਦੀ ਆ।
ਵੱਢ, ਠੀਕ ਆ ਜੀ। ਵੱਢ ਤਾਂ ਹੁਣ ਕੱਲ੍ਹ ਨੂੰ ਪਤਾ ਲੱਗੂ ਸੁੱਕ ਪੱਕੇ ਜਾ ਕੇ।
ਆਹੋ। ਜਾਂ ਤੇਤੀ ਵਾਲੇ ਸਿਰੇ ਪੁੱਜੋ ਜਾਂ ਮਸ਼ੀਨ ਤਾਂ ਜਾਂ ਪੁੱਜੂ ਜਾਂ ਦੇਖਾਂਗੇ।
ਮਸ਼ੀਨ ਨਹੀਂ ਪੁੱਜਦੀ, ਉਹ ਟਰੈਕਟਰ ਦੇਖਿਆ ਨਹੀਂ ਤਾਂ ਕਿਆ ਰਾੜ ਪਾਉਂਦਾ।
ਉਹ ਤਾਂ ਗਾਹਾਂ ਜਾ ਕੇ ਪਤਾ ਲੱਗ ਜਾਣਾ।
ਬਾ ਹੁਣ ਦਾ
ਇਹਨੇ ਬਜੇ ਪਾਤੇ ਫੇਰ।
ਠੀਕ ਆ।
ਤਾਂ ਹੀ ਉਹ ਗੱਡੀ ਬਾਬੂ ਆਇਆ ਵਾ ਹੋਣਾ।
4-5 ਦਿਨ ਦੀ ਗੇਮ ਹੈਗੀ ਆ ਹਲੇ। ਹਲੇ 5 ਦਿਨ ਮਸ਼ੀਨ ਨਹੀਂ ਆਉਣੀ, 4 ਦਿਨ।
ਨਾ, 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 ਇੰਨਾ ਟਾਈਮ ਨਾ ਕਹਿ ਤੂੰ। ਹਾਂ, ਤੂੰ ਕੱਲ੍ਹ ਨੂੰ ਦੇਖੀ ਜੇ ਧੁੱਪ ਨਿਕਲੀ, ਹੱਪਾ ਸ਼ੱਪਾ ਚੱਲ ਪਈ।
ਚਲੋ ਜੀ, ਠੀਕ ਆ।
ਪਰਸੋਂ ਨੂੰ ਚੱਲੂ ਮਸ਼ੀਨ।
ਹਾਂ, ਓਕੇ ਜੀ।
ਠੀਕ ਆ ਜੀ।